Hello friends, Shashi Aggarwal channel के अंदर मैं आप सबका ਨਿੱਘਾ ਸਵਾਗਤ ਕਰਦੀ ਹੈਗੀ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹੈਗੀ ਹਾਂ, Shashi Aggarwal ਇਕਨੋਮਿਕਸ ਤੇ ਲਾਅ ਕਲਾਸਿਸ ਵਿੱਚ ਮੈਂ ਪੰਜਾਬੀ ਇਕਨੋਮਿਕਸ, ਵਿਅਸ਼ਟੀ ਅਰਥਸ਼ਾਸਤਰ ਤੇ ਬਿਜ਼ਨਸ ਲਾਅ ਦੀਆਂ ਪੰਜਾਬੀ ਵਿੱਚ ਵੀਡੀਓ ਪਾ ਰਹੀ ਹੈਗੀ ਹਾਂ। ਇਹਦੇ ਵਿੱਚ ਮੈਂ ਕੁਝ ਸ਼ਾਰਟ ਵੀਡੀਓ ਜਿਹੜੀਆਂ ਹੈਗੀਆਂ ਸ਼ੇਅਰ ਕਰ ਰਹੀ ਹੈਗੀ ਹਾਂ। ਅੱਜ ਜਿਹੜਾ ਆਪਣਾ ਵਿਸ਼ਾ ਹੈਗਾ ਕਿ ਜਿਹੜਾ ਬੇਸਿਕਲੀ ਮੋਨੋਪੋਲਿਸਟਿਕ ਕੰਪੀਟੀਸ਼ਨ, ਏਕਾਧਿਕਾਰ ਪ੍ਰਤੀਯੋਗਿਤਾ ਦਾ ਮਤਲਬ ਕੀ ਹੁੰਦਾ ਹੈ ਤੇ ਉਹਦੀਆਂ ਵਿਸ਼ੇਸ਼ਤਾਵਾਂ ਜਿਹੜੀਆਂ ਹੈਗੀਆਂ ਇਸ ਵੀਡੀਓ 'ਚ ਆਪਾਂ ਸੁਣਾਂਗੇ। ਜੇ ਤੁਹਾਨੂੰ ਮੇਰੀ ਇਹ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ Shashi Aggarwal ਨੂੰ ਸਬਸਕ੍ਰਾਈਬ ਕਰਿਓ। ਆਪਾਂ ਗੱਲ ਕਰਦੇ ਹੈਗੇ ਆ ਏਕਾਧਿਕਾਰੀ ਪ੍ਰਤੀਯੋਗਿਤਾ ਦੀ, ਤਾਂ ਉਹ ਅਪੂਰਨ ਮੁਕਾਬਲਾ ਬਾਜ਼ਾਰ ਦੀ ਸਥਿਤੀ ਹੁੰਦੀ ਹੈਗੀ ਹੈ ਜਿਹੜੀ ਕਿ ਵਾਸਤਵਿਕ ਵਿੱਚ ਪਾਈ ਜਾਂਦੀ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਪੂਰਨ ਮੁਕਾਬਲੇ ਦੀ ਤੇ ਮੋਨੋਪੋਲੀ ਦੀ, ਇਹ ਜਿਹੜੀਆਂ ਹੁੰਦੀਆਂ ਹਨ ਇਹਨਾਂ ਬਹੁਤ ਕਠਿਨ ਹੁੰਦੀਆਂ ਹਨ, ਰੀਅਲ ਲਾਈਫ ਵਿੱਚ ਇਹ ਬਹੁਤ ਮੁਸ਼ਕਿਲ ਨਾਲ ਮਿਲਦੀਆਂ ਹਨ। ਬਟ ਜਿਹੜੀ ਅਪੂਰਨ ਪ੍ਰਤੀਯੋਗਿਤਾ ਹੁੰਦੀ ਹੈ, ਇਹਦੇ ਵਿੱਚ ਪੂਰਨ ਤੇ ਏਕਾਧਿਕਾਰੀ ਦੀ ਦੋਨਾਂ ਦੀਆਂ ਹੀ ਕੁਝ ਵਿਸ਼ੇਸ਼ਤਾਵਾਂ ਹੁੰਦੀਆਂ ਹਨ। ਮੋਨੋਪੋਲੀ ਤੇ ਪਰਫੈਕਟ ਕੰਪੀਟੀਸ਼ਨ ਦੋਨਾਂ ਦੀਆਂ ਹੀ ਕੁਝ ਨਾ ਕੁਝ ਵਿਸ਼ੇਸ਼ਤਾਵਾਂ ਹੁੰਦੀਆਂ ਹਨ। ਅਮਰੀਕਨ ਅਰਥਸ਼ਾਸਤਰੀ ਪ੍ਰੋਫੈਸਰ E.H. Chamberlain ਨੇ ਆਪਣੀ ਪੁਸਤਕ ਥਿਊਰੀ ਆਫ ਮੋਨੋਪੋਲਿਸਟਿਕ ਕੰਪੀਟੀਸ਼ਨ 1933 ਵਿੱਚ ਏਕਾਧਿਕਾਰੀ ਮੁਕਾਬਲੇ ਦੀ ਧਾਰਨਾ ਪੇਸ਼ ਕੀਤੀ ਸੀ। ਔਰ ਜਦੋਂ ਆਪਾਂ ਏਕਾਧਿਕਾਰੀ ਬਾਜ਼ਾਰ ਨੂੰ ਪੜ੍ਹਦੇ ਹੈਗੇ ਆ ਤਾਂ ਇਹ ਉਹ ਸਿਚੁਏਸ਼ਨ ਹੁੰਦੀ ਹੈ ਜਿਹਦੇ ਵਿੱਚ ਵਸਤੂ ਦੇ ਬਹੁਤ ਸਾਰੇ ਸੈਲਰ ਹੁੰਦੇ ਹਨ, ਪਰੰਤੂ ਹਰੇਕ ਸੈਲਰ ਦੀ ਜਿਹੜੀ ਵਸਤੂ ਹੁੰਦੀ ਹੈ ਦੂਜੇ ਵਿਕਰੇਤਾ ਦੀ ਵਸਤੂ ਦੇ ਨਾਲੋਂ ਅਲੱਗ ਹੁੰਦੀ ਹੈ। ਆਪਾਂ ਕਹਿ ਸਕਦੇ ਹੈਗੇ ਆ ਵੀ ਉਹ ਜਿਹੜੀਆਂ ਹੈਗੀਆਂ ਨਜ਼ਦੀਕੀ ਸਥਾਨਾਪਨ ਹੁੰਦੀਆਂ। ਇਹ ਜਿਹੜੀ ਵਸਤੂ ਭਿੰਨਤਾ ਹੁੰਦੀ ਹੈ, ਜਿਵੇਂ ਬ੍ਰਾਂਡ ਦਾ ਨਾਮ, ਜਿਵੇਂ ਹੁਣ ਪੈਪਸੀ ਤੇ ਕੋਕਾ ਕੋਲਾ ਦੋ ਬ੍ਰਾਂਡ ਦੇ ਨੇਮ ਹੈਗੇ ਆ, ਟ੍ਰੇਡਮਾਰਕ, ਗੁਣ ਭੇਦ ਜਾਂ ਜਿਹੜਾ ਆਪਾਂ ਕੰਜ਼ਿਊਮਰ ਨੂੰ ਸੇਵਾਵਾਂ ਜਾਂ ਸਹੂਲਤਾਂ ਦਿੰਦੇ ਆ ਉਹਨਾਂ ਵਿੱਚ ਅੰਤਰ ਹੋ ਸਕਦਾ ਹੈ। ਜਿਵੇਂ ਆਪਾਂ ਟੁੱਥਪੇਸਟ ਲੈਣ ਜਾਂਦੇ ਹੈਗੇ ਆ ਤਾਂ ਟੁੱਥਪੇਸਟ ਪੈਪਸੋਡੈਂਟ ਵੀ ਹੈ, ਕੋਲਗੇਟ ਵੀ ਹੈ, ਸਿਬਾਕਾ ਵੀ ਹੈ, ਕਲੋਜ਼ਅਪ ਵੀ ਹੈਗਾ। ਜਿਹੜੀ ਏਕਾਧਿਕਾਰੀ ਮੁਕਾਬਲਾ ਹੁੰਦਾ ਹੈ, ਇਹਦੇ ਵਿੱਚ ਪੂਰਨ ਮੁਕਾਬਲਾ ਤੇ ਏਕਾਧਿਕਾਰ ਦੀਆਂ ਵਿਸ਼ੇਸ਼ਤਾਵਾਂ ਪਾਈਆਂ ਜਾਂਦੀਆਂ ਹਨ। ਪੂਰਨ ਮੁਕਾਬਲੇ ਵਿੱਚ ਵਿਕਰੇਤਾ ਦੀ ਸੰਖਿਆਵਾਂ ਬਹੁਤ ਜ਼ਿਆਦਾ ਹੁੰਦੀਆਂ ਹਨ, ਪਰੰਤੂ ਜਦੋਂ ਆਪਾਂ ਮੋਨੋਪੋਲਿਸਟਿਕ ਕੰਪੀਟੀਸ਼ਨ ਦੀ ਗੱਲ ਕਰਦੇ ਹਾਂ ਤਾਂ ਸੰਖਿਆ ਤਾਂ ਜ਼ਿਆਦਾ ਹੁੰਦੀ ਹੈ, ਪਰੰਤੂ ਇਹ ਸੰਖਿਆ ਲਿਮਟਿਡ ਹੁੰਦੀ ਹੈਗੀ ਹੈ। ਉਤਪਾਦਕਾਂ ਦੀ ਉਤਪਾਦਨ ਵਿੱਚ ਅੰਤਰ ਪਾਇਆ ਜਾਂਦਾ ਹੈ। ਦੂਜਾ ਹੁੰਦਾ ਕਿ ਜਦੋਂ ਆਪਣਾ ਪ੍ਰੋਡਕਟ ਦਾ ਟ੍ਰੇਡਮਾਰਕ, ਜਿਵੇਂ ਹੁਣ ਪੈਪਸੀ ਨੇ ਰਜਿਸਟਰ ਕਰ ਲਿਆ, ਤਾਂ ਉਹਨੂੰ ਕੋਈ ਹੋਰ ਯੂਜ਼ ਨਹੀਂ ਕਰ ਸਕਦਾ। ਮੋਨੋਪੋਲੀ ਦੇ ਫੀਚਰ ਵੀ ਪਾਏ ਜਾਂਦੇ ਹਨ। ਆਪਾਂ ਇਸ ਤਰ੍ਹਾਂ ਪਰਿਭਾਸ਼ਿਤ ਕਰ ਸਕਦੇ ਹਾਂ, ਏਕਾਧਿਕਾਰੀ ਮੁਕਾਬਲਾ ਉਸ ਉਦਯੋਗ ਵਿੱਚ ਪਾਇਆ ਜਾਂਦਾ ਹੈ ਜਿਹਦੇ ਵਿੱਚ ਕਾਫੀ ਮਾਤਰਾ ਵਿੱਚ ਛੋਟੇ ਵਿਕਰੇਤਾ ਹੁੰਦੇ ਹਨ, ਪਰੰਤੂ ਉਹ ਨਜ਼ਦੀਕੀ ਸਥਾਨਾਪਨ ਵੇਚ ਰਹੇ ਹੁੰਦੇ ਹਨ। ਹੁਣ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਇਹਦੇ ਫੀਚਰਸ ਕੀ ਹੈ। ਫਰਮਾਂ ਦੀ ਵੱਧ ਸੰਖਿਆ ਹੁੰਦੀ ਹੈਗੀ ਹੈ, ਬਟ ਇਹਨਾਂ ਦੀ ਸੰਖਿਆ ਪੂਰਨ ਮੁਕਾਬਲੇ ਵਾਂਗੂ ਸੀਮਤ ਹੁੰਦੀ ਹੈ ਤੇ ਬਾਜ਼ਾਰ ਦੇ ਉੱਤੇ ਇਹਨਾਂ ਦਾ ਕੰਟਰੋਲ ਸੀਮਤ ਹੁੰਦਾ ਹੈ।
ਦੂਜਾ ਹੈਗਾ ਵਸਤੂ ਵਿਭੇਦ ਪਾਇਆ ਜਾਂਦਾ ਹੈ ਕਿ ਜਿਹੜੇ ਵਿਕਰੇਤਾ ਹੁੰਦੇ ਹਨ, ਉਹਨਾਂ ਦਾ ਪ੍ਰੋਡਕਟ ਦੂਜੇ ਪ੍ਰੋਡਕਟ ਦੇ ਨਾਲੋਂ ਡਿਫਰੈਂਟ ਹੁੰਦਾ ਹੈਗਾ। ਕੋਈ ਵੀ ਫਰਮ ਆਸਾਨੀ ਨਾਲ ਐਂਟਰ ਕਰ ਸਕਦੀ ਹੈਗੀ ਹੈ, ਕੋਈ ਵੀ ਫਰਮ ਜਿਹੜੀ ਹੈਗੀ ਹੈ ਛੱਡ ਕੇ ਜਾ ਸਕਦੀ ਹੈ। ਔਰ ਜਿਹੜੀ ਏਕਾਧਿਕਾਰੀ ਪ੍ਰਤੀਯੋਗਿਤਾ ਹੈਗੀ ਹੈ, ਇਹਦੇ ਵਿੱਚ ਵਿਕਰੀ ਲਾਗਤਾਂ ਹੁੰਦੀਆਂ ਹਨ, ਕਿਉਂਕਿ ਵਸਤੂਆਂ ਦਾ ਪ੍ਰਚਾਰ ਕਰਨਾ ਪੈਂਦਾ ਹੈਗਾ, ਕਿਉਂਕਿ ਲੋਕਾਂ ਨੂੰ ਅਪੂਰਨ ਨੌਲੇਜ ਨਹੀਂ ਹੁੰਦੀ ਹੈਗੀ। ਫਿਰ ਕੀਮਤ ਨੀਤੀ ਹਰ ਫਰਮ ਦੀ ਆਪਣੀ ਆਪਣੀ ਹੁੰਦੀ ਹੈਗੀ ਹੈ। ਇੱਥੇ ਆਪਾਂ ਦੇਖਦੇ ਹਾਂ ਕਿ ਜਿਹੜੀ AR ਹੈਗੀ ਹੈ, ਡਾਊਨਵਰਡ ਹੈਗੀ ਹੈ, MR ਦੇ ਨੀਚੇ ਹੈਗੀ ਹੈ। ਜੇ ਜ਼ਿਆਦਾ ਯੂਨਿਟ ਕਿਸੇ ਫਰਮ ਨੇ ਵੇਚਣੀ ਹੈ ਤਾਂ ਉਹਨੂੰ ਆਪਣੀ ਪ੍ਰਾਈਸ ਘਟਾਉਣੀ ਪੈਂਦੀ ਹੈਗੀ ਹੈ। ਏਕਾਧਿਕਾਰੀ ਮੁਕਾਬਲੇ ਵਿੱਚ ਉਤਪਾਦਨ ਦੇ ਸਾਧਨ ਤੇ ਵਸਤੂਆਂ ਤੇ ਸੇਵਾਵਾਂ ਵਿੱਚ ਪੂਰਨ ਗਤੀਸ਼ੀਲਤਾ ਨਹੀਂ ਹੁੰਦੀ ਹੈਗੀ ਇਹ, ਕਿਉਂਕਿ ਸੀਮਾਂਤ ਉਤਪਾਦਕਤਾ ਜਿਹੜੀ ਹੁੰਦੀ ਹੈ ਬਰਾਬਰ ਨਹੀਂ ਹੁੰਦੀ। ਫਿਰ ਜਿਹੜੇ ਵਿਕਰੇਤਾ ਹੁੰਦੇ ਆ, ਖਰੀਦਦਾਰ ਹੁੰਦੇ ਆ, ਉਹਨਾਂ ਨੂੰ ਪੂਰਨ ਗਿਆਨ ਨਹੀਂ ਹੁੰਦਾ। ਇਹਦੇ ਵਿੱਚ ਗੈਰ ਕੀਮਤ ਮੁਕਾਬਲਾ ਪਾਇਆ ਜਾਂਦਾ ਹੈ ਵੀ ਜਿਹੜੇ ਵਿਕਰੇਤਾ ਹੁੰਦੇ ਹਨ, ਉਹ ਕੀਮਤ ਨਹੀਂ ਘੱਟ ਕਰਦੇ, ਪਰ ਜਿਵੇਂ ਮੰਨ ਲਓ ਰਿਨ ਹੈਗਾ 50 ਰੁਪਏ ਦੇ ਵਿੱਚ, ਜੇ ਰਿਨ ਪਹਿਲਾਂ 400 ਗ੍ਰਾਮ ਮਿਲ ਰਿਹਾ ਸੀ ਤਾਂ ਹੁਣ 500 ਗ੍ਰਾਮ ਦੇ ਦੇਣਗੇ, ਜਾਂ ਜਿਵੇਂ ਕੌਫੀ ਵੇਚੀ ਤਾਂ ਉਹਦੇ ਨਾਲ ਜਾਰ ਦੇ ਦਿੱਤਾ, ਚਮਚ ਦੇ ਦਿੱਤਾ। ਉਤਪਾਦਨ ਦੇ ਸਾਧਨਾਂ ਦੀ ਕੀਮਤ ਤੇ ਤਕਨੀਕ ਨੂੰ ਸਥਿਰ ਮੰਨਿਆ ਜਾਂਦਾ ਹੈ। ਗਰੁੱਪ ਦੇ ਸਾਰੇ ਉਤਪਾਦਕਾਂ ਦੀ ਮੰਗ ਤੇ ਲਾਗਤ ਇੱਕ ਸਮਾਨ ਹੁੰਦੇ ਹਨ।